ਹਾਂਜੀ ਸਰ, ਕੀ ਨਾਮ ਜੀ?
ਪ੍ਰਤੀਕ ਅੰਗੁਰਾਲਾ।
ਅੰਗੁਰਾਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਨਵਾਂ ਕਾਰੋਬਾਰ ਜਿਹੜਾ ਸ਼ੁਰੂ ਕੀਤਾ ਹੈ। ਸਰ, ਇੱਕ ਵਾਰੀ ਜ਼ਰੂਰ ਦੱਸ ਦਿਓ ਕਿਹੜਾ ਕਾਰੋਬਾਰ ਸ਼ੁਰੂ ਕੀਤਾ ਹੈ?
ਇਹ ਕਾਰੋਬਾਰ ਹੈਗਾ ਹੈ ਜੀ ਇੰਟਰਨੈਸ਼ਨਲ ਕੋਰੀਅਰ ਸਰਵਿਸਿਜ਼ ਦਾ, ਜਿਹਦੇ ਵਿੱਚ ਕਿ ਤੁਹਾਨੂੰ ਦ- ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਆਪਣਾ ਕੋਈ ਵੀ ਕੀਮਤੀ ਸਮਾਨ ਹੈ ਜਿਹੜਾ ਸੁਰੱਖਿਅਤ ਭੇਜ ਸਕਦੇ ਹੋ, ਉਹ ਵੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਤੇ ਸਭ ਤੋਂ ਸ- ਬਾਜ਼ਾਰ ਨਾਲੋਂ ਸਭ ਤੋਂ ਘੱਟ ਰੇਟਾਂ ਦੇ ਵਿੱਚ।
ਸਰ, ਕਿਹੜੀ ਕਿਹੜੀ ਕੰਪਨੀ ਹੈ ਤੁਹਾਡੇ ਕੋਲ, ਕਿੱਥੇ ਕਿੱਥੇ ਜ- ਸਮਾਨ ਜਾ ਸਕਦਾ ਹੈ ਜਾਂ ਕਿੱਥੇ ਤੁਹਾਡੇ ਮਤਲਬ ਇਹਨਾਂ ਨੂੰ ਤੁਹਾਨੂੰ ਆ ਕੇ ਸਮਾਨ ਦੇ ਸਕਦੇ ਨੇ ਜਾਂ ਹੋਰ ਕਿਹੜੀ ਕਿਹੜੀ ਫੈਸਿਲਿਟੀਜ਼ ਇੱਥੇ ਹੈ?
ਜੀ। ਸੋ ਤੁਸੀਂ ਸਰਕੂਲਰ ਰੋਡ, ਨੇੜੇ ਡੀਐਸਪੀ ਦੀ ਪੁਰਾਣੀ ਕੋਠੀ, ਬਟਾਲਾ ਆਉਣਾ ਹੈ। ਇੱਥੇ ਤੁਹਾਨੂੰ D H L ਦੀ ਸਰਵਿਸਿਜ਼, ਫੈਡਐਕਸ ਦੀ, D P D ਦੀ, H P L ਦੀ ਔਰ ਕਈ ਤਰ੍ਹਾਂ ਦੀ ਸਰਵਿਸਿਜ਼ ਹੈ ਜਿਹੜੀ ਅਸੀਂ ਪ੍ਰੋਵਾਈਡ ਕਰਵਾਵਾਂਗੇ। ਇੱਥੇ ਤੁਸੀਂ ਕਿਸੇ ਵੀ ਦੇਸ਼ ਵਿੱਚ ਆਪਣਾ ਕੋਈ ਵੀ ਸਮਾਨ ਹੈ ਜਿਹੜਾ ਭੇਜ ਸਕਦੇ ਹੋ। ਜੇਕਰ ਤੁਸੀਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਹੀ ਆਪਣਾ ਸਮਾਨ ਭੇਜਣਾ ਚਾਹੁੰਦੇ ਹੋ ਤਾਂ ਉਹ ਵੀ ਫੈਸਿਲਿਟੀਜ਼ ਹੈ ਜਿਹੜੀ ਤਾਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ।
ਬਾਜ਼ਾਰ ਨਾਲੋਂ ਸਰ ਰੇਟ ਥੋੜਾ ਸਸਤਾ ਮਿਲੇਗਾ?
ਬਿਲਕੁਲ, ਬਾਜ਼ਾਰ ਨਾਲੋਂ ਸਭ ਤੋਂ ਘੱਟ ਰੇਟ ਸਾਡੇ ਹੀ ਹੋਣਗੇ।
ਸਰ, ਟਾਈਮਿੰਗ ਕੀ ਰਹੇਗੀ ਆਪਣੀ?
ਟਾਈਮਿੰਗ ਸਵੇਰੇ ਤੁਸੀਂ ਦਸ ਵਜੇ ਆ ਸਕਦੇ ਹੋ ਤੇ ਸ਼ਾਮੀ ਛੇ ਸੱਤ ਵਜੇ ਤੱਕ ਅਸੀਂ ਇੱਥੇ ਹੀ ਪਏ ਹੋਵਾਂਗੇ ਤੇ ਤੁਸੀਂ ਸਾਨੂੰ ਕਦੋਂ ਵੀ ਮਿਲ ਸਕਦੇ ਹੋ। ਜੇਕਰ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤੇ ਸਾਡਾ ਮੋਬਾਈਲ ਨੰਬਰ ਸੱਤ ਨੌਂ ਸੱਤ ਤਿੰਨ ਦੋ ਇੱਕ ਚਾਰ ਪੰਜ ਜ਼ੀਰੋ ਪੰਜ ਤੇ ਕੰਟੈਕਟ ਵੀ ਕਰ ਸਕਦੇ ਹੋ।
ਬਟਾਲਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਟਾਲਾ ਵਾਸੀਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਹੁਣ ਤੁਹਾਨੂੰ ਵੀ ਕਿਸੇ ਅ, ਹੋਰ ਥਾਂ ਤੇ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸਭ ਤੋਂ ਘੱਟ ਰੇਟ ਤੁਹਾਨੂੰ ਇੱਥੇ ਮਿਲਣਗੇ ਤੇ ਬੜੀ ਜਲਦੀ ਸੁਰੱਖਿਅਤ ਜਿਹੜਾ ਸਮਾਨ ਹੈ ਤੁਹਾਡਾ ਜਾਇਆ ਕਰੇਗਾ ਵਿਦੇਸ਼ਾਂ ਦੇ ਵਿੱਚ। ਕੇਵਲ ਤੇ ਕੇਵਲ ਜੇਕਰ ਤਿੰਨ ਦਿਨਾਂ 'ਚ ਤੁਸੀਂ ਸਮਾਨ ਭੇਜਣਾ ਚਾਹੁੰਦੇ ਹੋ ਤੇ ਉਹ ਵੀ ਫੈਸਿਲਿਟੀਜ਼ ਹੈ ਜਿਹੜੀ ਅਸੀਂ ਪ੍ਰੋਵਾਈਡ ਕਰਾਵਾਂਗੇ। ਤੇ ਬਟਾਲਾ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਜਲਦ ਤੋਂ ਜਲਦ ਆਓ ਤੇ ਜਿਹੜਾ ਫਾਇਦਾ ਉਠਾਓ, ਇਹਦਾ ਲਾਭ।